ਬੰਦ ਹੋ ਗਿਆ।
ਦੋਸਤੀ ਨਹੀਂ ਤੋੜेंगे, ਤੋੜेंगे ਦਮ ਮਗਰ ਸਾਥ ਨਾ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਕੇ ਬਹਿ ਕੇ ਗਾਓ, ਬਹਿ ਜਾਓ।
ਬਹਿ ਜਾਓ,
ਆ ਹੁਣ ਗਾਓ।
ਤੇਰੀ ਜੀਤ ਮੇਰੀ ਜੀਤ, ਤੇਰੀ ਹਾਰ ਮੇਰੀ ਹਾਰ, ਸੁਣ ਲੈ ਮੇਰੇ ਯਾਰ, ਜਾਨ ਪੇ ਵੀ ਖੇਲेंगे, तेरे लिए ले लेंगे सबसे दुश्मनी। हम नहीं तोड़ेंगे, तोड़ेंगे दम मगर तेरा साथ ना छोड़ेंगे। अरे तेरी जीत मेरी जीत, तेरी हार मेरी हार, सुन ले मेरे यार, जान पे भी खेलेंगे, तेरे लिए ले लेंगे सबसे दुश्मनी। ਅਸੀਂ ਸਾਰੇ ਰਲੇ ਹੋਏ ਆ ਇੱਥੇ। ਮਾਨ ਸਾਹਿਬ ਵੀ ਸਾਡੇ ਨਾਲ ਰਲੇ ਹੋਏ ਆ, ਵੜਿੰਗ ਸਾਹਿਬ ਵੀ ਸਾਡੇ ਨਾਲ ਰਲੇ ਹੋਏ ਆ। ਇਹ ਕੇਜਰੀਵਾਲ ਤਾਂ ਸਾਡਾ ਸਮਝੌਤਾ ਹੀ ਹੈ। ਤੁਸੀਂ ਸਮਝ ਹੀ ਸਕਦੇ ਹੋ ਵੀ ਅਸੀਂ ਕਿੱਡੇ ਵੱਡੇ ਗੱਪੀ ਆ। ਕੇਜਰੀਵਾਲ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ, ਦਿੱਲੀ ਮੈਂ ਕਿਸੇ ਦਾ ਸਮਰਥਨ ਨਹੀਂ ਲੈਨੂੰ, ਮੈਨੂੰ ਆਪਣੇ ਜਵਾਕਾਂ ਦੀ ਸਹੁੰ। ਫਿਰ ਇਹਨਾਂ ਨੇ ਸਾਡਾ ਸਮਰਥਨ ਲੈ ਕੇ ਸਰਕਾਰ ਬਣਾਈ। ਅਸੀਂ ਸ਼ੁਰੂ ਤੋਂ ਹੀ ਰਲੇ ਹੋਏ ਆ।
ਸਿੱਕੇ ਦੇ ਅਸੀਂ ਦੋ ਪਹਿਲੂ ਆ, ਇੱਕ ਸਿੱਕਾ ਜਿਹੜਾ ਮਰਜ਼ੀ ਲੈ ਲਓ, ਚੈਨ ਹੀ ਆਊਗੀ। ਇਹ ਸ਼ੋਲੇ ਫਿਲਮ ਵਾਲੀ ਗੱਲ ਹੈ। ਸਾਡੀ ਦੋਸਤੀ ਪੱਕੀ ਹੈ। ਅਸੀਂ ਪੰਜਾਬ ਵਾਸੀਆਂ ਨੂੰ ਬੇਵਕੂਫ ਬਣਾਉਣ ਆਏ ਆ, ਉਹ ਅਸੀਂ ਬਣਾ ਰਹੇ ਹਾਂ। ਆਹ ਦੇਖੋ ਮੇਰਾ ਭਗਵੰਤ ਮਾਨ, ਮੇਰਾ ਯਾਰ, ਮੇਰਾ ਦੋਸਤ, ਜਿਗਰੀ ਯਾਰ, ਮੈਨੂੰ ਕਹਿੰਦਾ ਕਹਿੰਦਾ ਹੁੰਦਾ ਸੀ ਪੰਜਾਬ ਵਾਲਿਆਂ ਨੂੰ ਹਜ਼ਾਰ ਰੁਪਈਆ ਦਿਆ ਕਰੂੰਗਾ ਜਨਾਨੀਆਂ ਨੂੰ। ਦੱਸੋ ਕਿਹਨੂੰ ਮਿਲਿਆ ਭਾਈ ਹਜ਼ਾਰ ਰੁਪਈਆ? ਆਟੇ ਦੇ ਨਾਲ ਕਹਿੰਦਾ ਸਕੀਮ ਦਿਆ ਕਰੂੰ, ਦਾਲ ਵੀ ਦਊਂਗਾ, ਘਿਓ ਵੀ ਦਊਂਗਾ। ਦੇਖ ਲਓ ਕੀ ਦਿੱਤਾ। ਨੌਕਰੀਆਂ ਦਊਂਗਾ, ਆਹ ਕਰੂੰਗਾ, ਉਹ ਕਰੂੰਗਾ। ਵੱਡੇ ਵੱਡੇ ਪੋਸਟਰ ਲਾ ਦਿੰਦਾ ਪਤੰਦਰ ਜਿੱਥੇ ਵੀ ਜਾਂਦਾ। ਆਹ ਮੇਰਾ ਕੇਜਰੀਵਾਲ ਸਿਰੇ ਦਾ ਗੱਪੀ ਬੰਦਾ ਮੇਰੇ ਨਾਲ ਰਲਿਆ ਹੋਇਆ, ਮੈਂ ਵੀ ਗੱਪੀ ਆ। ਆਹ ਸਿਰੇ ਦਾ ਰਲਿਆ, ਕਦੇ ਸਹੁੰ ਖਾ ਲੈਂਦਾ ਸੀਗਾ ਅੰਨਾ ਹਜ਼ਾਰੇ ਦੇ, ਕਹਿੰਦਾ ਮੈਂ ਰਾਜਨੀਤੀ 'ਚ ਨਹੀਂ ਆਊਂਗਾ, ਫਿਰ ਕਹਿੰਦਾ ਮੈਂ ਸਿਕਿਉਰਿਟੀ ਨਹੀਂ ਲਊਂਗਾ, ਫਿਰ ਕਹਿੰਦਾ ਕੁਛ ਕਰੂੰਗਾ, ਐਂ ਹੀ ਆਹ ਕਰੀ ਜਾਂਦਾ। ਕਹਿੰਦਾ ਮੈਂ ਸਿਕਿਉਰਿਟੀ ਨਹੀਂ ਲੈਂਦਾ, ਹੁਣ ਪਤੰਦਰ ਹਜ਼ਾਰ ਗਨਮੈਨ ਲਈ ਫਿਰਦਾ। ਅਸੀਂ ਲੋਕ ਉਹਨਾਂ ਨੂੰ ਬੇਵਕੂਫ ਬਣਾਉਣ ਆਏ ਆ। ਸਾਡਾ ਸਮਝੌਤਾ ਚੰਡੀਗੜ੍ਹ 'ਚ ਹੈ, ਦੇਖੋ, ਸਾਡਾ ਸਮਝੌਤਾ ਦਿੱਲੀ 'ਚ ਹੈ, ਸਾਡਾ ਗੁਜਰਾਤ 'ਚ ਹੈ, ਸਾਡਾ ਸਮਝੌਤਾ ਹਰਿਆਣੇ 'ਚ ਹੈ, ਸਾਡਾ ਸਾਰੇ ਕਿਤੇ ਸਮਝੌਤਾ, ਪੰਜਾਬ 'ਚ ਨਹੀਂ ਹੈ। ਜਿਹੜਾ ਪੰਜਾਬ 'ਚ ਸਮਝੌਤਾ ਨਹੀਂ, ਉਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਮੈਂ ਪੁੱਛਣਾ ਚਾਹੁੰਦਾ, ਚਲੋ ਅੱਜ ਦਾ ਮੈਂ ਪ੍ਰਦਰਸ਼ਨ ਕਰ ਰਿਹਾ, ਮੈਂ ਰਾਹੁਲ ਗਾਂਧੀ ਆ ਜਿੰਨੇ ਮੇਰੇ ਮਗਰ ਤਿੰਨ ਖੜੇ ਆ, ਵੜਿੰਗ ਸਾਹਿਬ ਤੇ ਆ ਕੇਜਰੀਵਾਲ ਸਾਹਿਬ ਖੜੇ ਆ, ਕੇਜਰੀਵਾਲ ਆ ਖੜੇ ਆ ਤੇ ਆ ਭਗਵੰਤ ਮਾਨ ਜੀ, ਜੇ ਮੰਨ ਲਓ ਸੀਟਾਂ ਤੁਸੀਂ ਕੱਢ ਲਈਆਂ ਇੱਕ ਦੋ ਤਿੰਨ ਚਾਰ ਜੋ ਵੀ ਕੱਢ ਲਈਆਂ, ਫਿਰ ਤੁਸੀਂ ਉੱਥੇ ਲੋਕ ਸਭਾ 'ਚ ਅੱਡ ਗਰੁੱਪ ਬਣਾ ਕੇ ਬੈਠੋਗੇ ਯਾਰ? ਕਿਉਂ ਬੇਵਕੂਫ ਬਣਾਈ ਜਾਂਦੇ ਹੋ? ਤੁਹਾਡਾ ਤੁਹਾਡਾ ਲੜੇ ਹੋਏ ਰਲੇ ਹੋਏ ਹੋ ਤੁਸੀਂ। ਤੁਸੀਂ ਕਮਜ਼ੋਰ ਕੈਂਡੀਡੇਟ ਉੱਥੇ ਖੜਾ ਕਰ ਰਹੇ ਹੋਗੇ ਜਿੱਥੇ ਕੋਈ ਦੂਜਾ ਸਟਰੋਂਗ ਖੜੂਗਾ ਆਪਦਾ। ਜਦੋਂ ਸੀਟਾਂ ਇੱਥੇ ਨਿਕਲ ਗਈਆਂ ਪਰ ਚਾਂਸ, ਤਾਂ ਫਿਰ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਉੱਥੇ ਲੋਕ ਸਭਾ 'ਚ ਅੱਡ ਧੜਾ ਬਣਾ ਕੇ ਬੈਠੋਗੇ, ਉੱਥੇ ਜਾ ਕੇ ਵੀ ਤਾਂ ਰਲੋਗੇ। ਉਹ ਪੰਜਾਬ ਵਾਸੀਓ, ਮੇਰਾ ਹੱਥ ਜੋੜ ਕੇ ਬੇਨਤੀ ਹੈ, ਪੰਜ ਸਾਲ ਪਹਿਲਾਂ ਰਾਹੁਲ ਮੈਂ ਆਇਆ ਸੀ ਤੁਹਾਡੇ ਕੋਲ, ਉਦੋਂ ਮੈਂ ਤੁਹਾਨੂੰ ਬੇਵਕੂਫ ਬਣਾ ਗਿਆ, ਮੇਰਾ ਕੈਪਟਨ ਤੁਹਾਨੂੰ ਬੇਵਕੂਫ ਬਣਾ ਗਿਆ, ਚੰਨੀ ਸਾਡਾ ਬੇਵਕੂਫ ਬਣਾ ਗਿਆ, ਹੁਣ ਸਾਡਾ ਯਾਰ ਬਣਾ ਰਿਹਾ ਭਗਵੰਤ ਮਾਨ ਤੇ ਕੇਜਰੀਵਾਲ। ਤੁਸੀਂ ਕਿਉਂ ਬਣੀ ਜਾਂਦੇ? ਬਣੀ ਜਾਓ। ਅਸੀਂ ਪੰਜਾਬ ਨੂੰ ਇਸਤੇਮਾਲ ਕਰ ਰਹੇ ਹਾਂ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਇਹਨਾਂ ਦੀਆਂ ਚਾਲਾਂ ਨੂੰ ਸਮਝੋ ਯਾਰ। ਅਸੀਂ ਰਲੇ ਹੋਏ ਆ, ਅਸੀਂ ਸੜਕਾਂ ਤੇ ਗਾਣੇ ਗਾਉਂਦੇ ਫਿਰਦੇ ਆ, ਇਹ ਤੁਹਾਨੂੰ ਸਮਝ ਨਹੀਂ ਆਉਂਦੀ।
ਕੀ ਕਹਿੰਦੇ ਵੀ ਆਉਣ ਵਾਲੇ ਜਿਹੜੇ ਇਲੈਕਸ਼ਨਾਂ ਦੇ ਵਿੱਚ ਵੀ ਕੀ ਗਰੰਟੀ ਹੈ ਵੀ ਜਿਹੜੀ ਜਿਹੜੀ ਸਰਕਾਰ ਆਊਗੀ ਉਹ ਵੀ ਇੱਦਾਂ ਕਰੂ?
ਉਹ ਲਾ ਕਮਾਲ ਹੈ, ਸਾਹਮਣੇ ਨਜ਼ਰ ਹੀ ਆਈ ਜਾਂਦਾ, ਕੀ ਕਰਨਗੇ ਯਾਰ? ਅਸੀਂ ਹਜੇ ਹਜੇ ਵੀ ਕੋਈ ਪਰਦਾ ਰਹਿ ਗਿਆ ਕਿ
ਤੁਸੀਂ ਕੀ ਤੁਸੀਂ ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਉਹ ਅਸੀਂ ਚਾਹੁੰਦੇ ਸਪਸ਼ਟਤਾ ਹੋ ਸਾਹਮਣੇ, ਤੁਸੀਂ ਰਲੇ ਹੋਏ, ਬਾਕੀ ਥਾਂ ਤੇ ਸਮਝੌਤਾ, ਪੰਜਾਬ 'ਚ ਸਮਝੌਤਾ ਨਹੀਂ। ਇਹ ਕੋਈ ਗੱਲ ਥੋੜਾ ਬਣੀ? ਸੜਕ ਤੇ ਸਾਡਾ ਸਮਝੌਤਾ, ਘਰੇ ਸਾਡਾ ਸਮਝੌਤਾ ਨਹੀਂ। ਬੇਵਕੂਫ ਬਣਾਈ ਜਾਂਦੇ ਯਾਰ। ਇਹ ਨਹੀਂ, ਇਹ ਗੱਲਾਂ ਦੇਖੋ, ਮੈਂ ਪ੍ਰਦਰਸ਼ਨ ਕਰ ਰਿਹਾ ਰਾਹੁਲ ਗਾਂਧੀ ਬਣ ਕੇ, ਆ ਮੇਰੇ ਯਾਰ ਖੜੇ ਆ ਪਿੱਛੇ, ਤੇ ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਸੜਕਾਂ ਤੇ ਖੜ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ, ਆ ਚਿਹਰੇ ਨਜ਼ਰ ਨਹੀਂ ਆ ਰਹੇ? ਅਸੀਂ ਰਲੇ ਹੋਏ ਆ ਯਾਰ। ਰਾਤ ਨੂੰ ਡਿਨਰ ਇਕੱਠਾ ਕਰਦੇ ਆ, ਦੁਪਹਿਰੇ ਲੰਚ ਇਕੱਠਾ ਕਰਦੇ ਆ, ਸਵੇਰੇ ਬਰੰਚ ਇਕੱਠਾ ਕਰਦੇ ਆ। ਤੁਹਾਨੂੰ ਹਜੇ ਵੀ ਨਹੀਂ ਸਮਝ ਆਉਂਦੀ ਪੰਜਾਬ ਵਾਲਿਆਂ ਨੂੰ।